ਮੈਨੂੰ ਫਰਮਾਇਸ਼ ਹੋਈ ਹੈ, ਜੈਲਾ ਬੁੜਾ ਤੇ ਮੁਖਤਿਆਰ ਕੌਰ। ਕਾਹਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨਹੀਂ? ਮੈਂ ਪਹਿਲਾਂ ਦੱਸਿਆ ਸਾਡੇ ਪਰਿਵਾਰਕ ਜੇ ਗਾਣੇ ਹੁੰਦੇ ਆ। ਲਓ ਵੀ ਧਨੌਰੀ ਵਾਲਿਓ, ਮੈਂ ਇਸ ਗਾਣੇ ਦੇ ਵਿੱਚ ਜੈਲੇ ਬੁੜੇ ਦਾ ਰੋਲ ਅਦਾ ਕਰੂੰਗਾ ਤੇ ਜਸਵਿੰਦਰ ਜੀ ਨੇ ਮੁਖਤਿਆਰ ਕੌਰ ਦਾ ਰੋਲ ਅਦਾ ਕਰਨਾ। ਪਿੰਡ ਵਾਲਿਓ, ਇਸ ਟਾਈਮ ਮੇਰੀ ਉਮਰ ਹੈਗੀ ਆ 75 ਸਾਲਾਂ ਦੀ, 75, ਤੇ ਇੱਧਰ ਮੁਖਤਿਆਰ ਕੌਰ ਦੀ ਉਮਰ ਇਹਦੀ ਰੱਖ ਲਓ 17 ਦੀ, 75 ਦੀ ਤੇ 17 ਦੀ। ਪੁਰਾਣੇ ਬਜ਼ੁਰਗ ਇੰਨਾ ਕੁ ਫਰਕ ਰੱਖਦੇ ਹੁੰਦੇ ਸੀਗੇ। ਤੇ ਅੱਜ ਕੱਲ ਅਖਬਾਰ 'ਚ ਪੜ੍ਹਦੇ ਆ ਅਖੇ ਵਰ ਨੂੰ ਕੰਨਿਆ ਦੀ ਲੋੜ ਆ, ਕੰਨਿਆ ਨੂੰ ਵਰ ਦੀ ਲੋੜ ਆ। ਜਿੰਦਰ ਸਿੰਘ ਪਟਕ ਦੇ ਰਿਸ਼ਤਾ ਹੋ ਜਾਂਦਾ, ਉਹ ਤਾਂ 6 ਮਹੀਨਿਆਂ ਬਾਅਦ ਹੀ ਪਤਾ ਲੱਗਦਾ। ਉਹ ਬਾਈ ਜਿਹੜਾ ਤੁਸੀਂ ਅਖਬਾਰ 'ਚ ਪੜ੍ਹ ਕੇ ਰਿਸ਼ਤਾ ਜਿਹਾ ਕਰਿਆ ਸੀ ਉਹਦਾ ਕੀ ਬਣਿਆ ਯਾਰ? ਉਹ ਬਣਨਾ ਕੀ ਸੀ ਯਾਰ, ਮੁੰਡਾ ਕਾਰਡ ਕੂਡ ਜੇ ਵੱਧ ਲਾਉਂਦਾ ਸੀ ਤਾਂ ਟਰਾਲੀ ਦੇ ਸਮਾਨ ਜਾਂ ਚੱਕ ਲਿਆ, ਸਾਡੀ ਗੱਲ ਜੀ ਨਹੀਂ ਬਣੀ। ਇਸ ਕਰਕੇ ਭਾਈ ਰਿਸ਼ਤੇਦਾਰੀਆਂ 'ਚੋਂ ਰਿਸ਼ਤੇਦਾਰੀਆਂ ਬਣਾਇਆ ਕਰੋ। ਪਤਾ ਹੁੰਦਾ ਖੇੜਕੀ ਵਾਲੇ ਕਿੱਦਾਂ ਦੇ ਆ, ਉਹ ਸਮਾਣੇ ਵਾਲੇ ਕਿੱਦਾਂ ਦੇ ਆ, ਪਾਤੜਾਂ ਵਾਲੇ ਕਿੱਦਾਂ ਦੇ ਆ। ਰਿਸ਼ਤੇਦਾਰੀਆਂ 'ਚੋਂ ਰਿਸ਼ਤੇਦਾਰੀਆਂ ਬਣਾਇਆ ਕਰੋ। ਪੁਰਾਣੇ ਬਜ਼ੁਰਗ 4-5 ਪਿੰਡ ਛੱਡ ਕੇ ਟਰਾਲੀ ਦੇਖਣਗੇ ਰਿਸ਼ਤਾ ਕਰੇ ਹੁੰਦੇ ਸੀ। ਬੱਲੇ ਬੱਲੇ ਬੱਲੇ, ਦੂਰੇ ਟਾਇਰਾਂ ਵਾਲੀ ਟਰਾਲੀ ਖੜੀ ਆ, ਉਹ ਗੰਨਾ ਗੁੰਨਾ ਬੀਜਦੇ ਹੋਣਗੇ, ਕੁੜੀ ਨੂੰ ਇੱਥੇ ਵਿਆਹ ਤੇ ਸਾਰੀ ਉਮਰ ਐਸ਼ ਕਰੂਗੀ। ਪੁਰਾਣੇ ਬੁੜੇ ਟੱਲੀ ਵਾਂਗੂ ਰਿਸ਼ਤਾ ਟਣਕਾ ਕੇ ਕਰਦੇ ਸੀ। ਉਹ ਲਾਣੇ ਘਰਾਣੇ ਦੀ ਵੀ ਹੈਗੀ ਆ, ਪਿੱਛੇ ਕੋਈ ਭੰਨ ਭੁੰਨ ਤਾਂ ਨਹੀਂ ਪਈ ਵੀ। ਲਓ ਜੀ, ਬਜ਼ੁਰਗਾਂ ਦੀ ਗੱਲ ਕਰਨ ਲੱਗੇ ਆ। ਮੈਂ ਹੈਗਾ ਜੈਲਾ ਬੁੜਾ ਤੇ ਇਹ ਮੁਖਤਿਆਰ ਕੌਰ ਆਪਣੀਆਂ ਘਰ ਦੀਆਂ ਗੱਲਾਂ ਕਰਦੇ ਆ। ਅਸਲ 'ਚ ਇਹ ਗਾਣਾ ਨਹੀਂ ਹੈਗਾ, ਇਹ ਅਸੀਂ ਤੁਹਾਡੇ ਕੋਲੇ ਆਪਣਾ ਢਿੱਡ ਫਰੋਲਣ ਆਏ ਆ। ਇਹਨੂੰ ਕਹਿੰਦੇ ਢਿੱਡ ਫਰੋਲਣ ਵਾਲਾ। ਉਹ ਪੇਸ਼ ਕਰਨ ਲੱਗਿਆ ਜੀ, ਆਪਣੇ ਦਿਲ ਦੀਆਂ ਗੱਲਾਂ ਕਰਨ ਲੱਗਿਆ। ਧਨੌਰੀ ਵਾਲੇ ਦੁੱਖ ਸੁੱਖ ਹੈ ਭਾਈ, ਅਸੀਂ ਸਟੇਜ ਤੇ ਕਰਾਂਗੇ ਤੇ ਤੁਹਾਡੀਆਂ ਆਪਣੀਆਂ ਘਰ ਦੀਆਂ ਗੱਲਾਂ। ਲਓ ਗਾਣਾ ਪੇਸ਼ ਕਰਨ ਲੱਗਿਆ। ਹਾਂਜੀ, ਇੱਧਰ ਆਵਾਂ। ਹਾਏ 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 ਹਾਏ, ਸਾਊਂਡ ਨਾ ਹਲਾ ਬਾਈ, ਪੜਾਕਾ ਜਾਣਾ ਨਾ ਨਾ ਹਲਾ ਨਾ। ਐ ਨਾ ਸੋਚੀ ਵੀ ਇਹਦੇ ਚ ਕਿ ਮੈਂ ਜੈਲਾ ਬੁੜਾ ਨਹੀਂ ਜਲਦੀ ਬਿੱਲਾ ਜਿਹਾ ਮਾਰ ਲਿਆ। ਅੱਜ ਜਿੱਦਣ ਦਾ ਪ੍ਰੋਗਰਾਮ ਬੁੱਕ ਹੋਇਆ, ਅੱਜ ਜਿੰਦਰ ਭਾਜੀ ਨੂੰ ਪਤਾ ਨਹੀਂ ਕਿਹਨੇ ਦੱਸ ਤੂੰ ਕੇਲਿਆਂ ਦੀ ਸ਼ੌਕੀਨ ਆ, ਕੇਲਿਆਂ ਦੀ ਸ਼ੌਕੀਨ ਆ। ਜਿੰਦਰ ਬਾਈ ਨੇ ਤਾਂ ਪਿੱਛੇ ਟੋਕਰਾ ਭਰ ਕੇ ਰੱਖਿਆ ਪਿਆ। ਉਹ ਕੇਲੇ ਨਰਮ ਹੈ, ਥੋੜਾ ਜਿਹਾ ਲੱਕ ਜਿਹਾ ਨਹੀਂ ਖੜਦਾ, ਉਹ ਤਕੜੀਆਂ। ਲਓ ਵੀ ਪਿੰਡ ਵਾਲਿਓ, ਇਹ ਗਾਣਾ ਨਹੀਂ ਭਾਈ, ਅਸੀਂ ਆਪਣਾ ਢਿੱਡ ਫਰੋਲਣ ਆਏ ਆ। ਲੈ ਕਰੀਏ ਸ਼ੁਰੂ ਭਾਈ, ਮਾੜਾ ਜਿਹਾ ਗਲ ਜਿਹਾ ਘਰੋੜ ਲਾਂ। ਨਿੱਤ ਮੱਝਾਂ ਚਾਰ ਕੇ ਲਿਆਵਾਂ ਨੀ, ਆ ਬੱਚਿਆਂ ਨੂੰ ਰੋਜ਼ ਖੜਾਵਾਂ ਨੀ। ਮੇਰੀ ਕਿੰਨੀ ਸੇਵਾ ਕਰਦੀ ਸੀ ਤੂੰ, ਕਿੰਨੀ ਸੇਵਾ ਕਰਦੀ ਸੀ, ਹੁਣ ਤੂੰ ਵੀ ਪਾਸਾ ਵੱਟ ਗਈ ਨੀ। ਨਾ ਕਾਹਤੋਂ ਹੁਣ ਮੁਖਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ।
ਨਿੱਤ ਮੱਝਾਂ ਚਾਰ ਕੇ ਲਿਆਵਾਂ ਨੀ, ਬੱਚਿਆਂ ਨੂੰ ਰੋਜ਼ ਖੜਾਵਾਂ ਨੀ। ਨਿੱਤ ਮੱਝਾਂ ਚਾਰ ਕੇ ਲਿਆਵਾਂ ਨੀ, ਬੱਚਿਆਂ ਨੂੰ ਰੋਜ਼ ਖੜਾਵਾਂ ਨੀ। ਮੇਰੀ ਕਿੰਨੀ ਸੇਵਾ ਕਰਦੀ ਸੀ ਤੂੰ, ਕਿੰਨੀ ਸੇਵਾ, ਹੋ ਕਿੰਨੀ ਸੇਵਾ ਕਰਦੀ ਸੀ, ਹੁਣ ਤੂੰ ਵੀ ਪਾਸਾ ਵੱਟ ਗਈ ਨੀ। ਨਾ ਕਾਹਤੋਂ ਹੁਣ ਮੁਖ਼ਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ। ਨਾ ਕਾਹਤੋਂ ਹੁਣ ਮੁਖ਼ਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ। ਮੇਰੀ ਦਾਲ 'ਚ ਘਿਓ ਪਾਉਣ ਤੋਂ ਕੌਣ ਰੋਕਦਾ? ਆਪਣਾ ਛੋਟਾ ਮੁੰਡਾ ਰੋਕਦਾ ਜਾਂ ਵੱਡਾ ਰੋਕਦਾ ਕੰਨਲ ਜਿਹਾ, ਜਾਂ ਆਪਣੀ ਛੋਟੀ ਨੂੰਹ ਰੋਕਦਾ ਜਾਂ ਵੱਡੀ ਰੋਕਦੀ ਆ ਬੋਤਾ ਜਿਹਾ? ਮੁਖ਼ਤਿਆਰ ਕੁਰੇ ਖੁੱਲ ਕੇ ਦੱਸ ਦੇ, ਤੇਰੇ ਪਿੱਛੇ ਸਾਰੇ ਟੱਬਰ ਨਾ ਪਾਥੀਓ ਪਾਥੀ ਹੋਣ ਨੂੰ ਤਿਆਰ ਐ। ਹਾਂ
ਹੁਣ ਟੱਬਰ ਵੱਧ ਗਿਆ ਬਾਲਾ ਵੇ, ਬਾਲਾ ਵੇ, ਤੂੰ ਮਿਲਦੀ ਜਿਹੋ ਜੀ ਖਾ ਲਾਵੇ। ਹੁਣ ਟੱਬਰ ਵੱਧ ਗਿਆ ਬਾਲਾ ਵੇ, ਤੂੰ ਮਿਲਦੀ ਜਿਹੋ ਜੀ ਖਾ ਲਾਵੇ। ਹਾਏ ਬੁੜਿਆਂ ਨੂੰ ਕੋਈ ਸਿਆਣੇ ਨਾ, ਹਾਂ ਬੁੜਿਆਂ ਨੂੰ ਕੋਈ ਸਿਆਣੇ ਨਾ, ਬੁੜਿਆਂ ਨੂੰ ਕੋਈ ਸਿਆਣੇ ਨਾ, ਭੈੜੀ ਰੀਤ ਕਲਯੁਗ ਦੀ ਐ। ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ। ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ।
ਬਈ ਗੱਲ ਇਹ ਹੈ ਜਿੰਦਰ ਬਾਈ, ਆ ਮੈਂ ਝੋਲਾ ਐਵੇਂ ਨਹੀਂ ਚੱਕੀ ਫਿਰਦਾ, ਮੈਂ ਦੁੱਖ ਫਰੋਲਣ ਆਇਆ ਤੁਹਾਡੇ ਕੋਲੇ। ਮਤਲਬ ਮਾੜਾ ਮੋਟਾ ਉੱਠ ਕੇ ਗੇੜਾ ਗੂੜਾ ਦਿਆ ਕਰੋ। ਇਹ ਮਾਇਆ ਤੁਰਦੀ ਫਿਰਦੀ ਚੰਗੀ ਲੱਗਦੀ ਹੈ, ਕਿਤੇ ਐਸ਼ ਬਨੇਰੇ ਤੇ ਕਿਤੇ ਔਸ਼ ਬਨੇਰੇ ਤੇ। ਆਖੋ ਸਤਨਾਮ। ਮੇਰੀਆਂ ਕਿਹੜਾ ਮੋਗੇ ਨੂੰ ਚੱਲਦੀਆਂ ਭਾਈ, ਤੁਹਾਡੇ ਸਿਰ ਤੇ ਰੋਟੀ ਮੈਂ ਖਾਣੀ ਆ। ਮੇਰੀਆਂ ਬੀਬੀਆਂ ਭੈਣਾਂ ਨੂੰ ਵੀ ਬੇਨਤੀ ਆ ਭਾਈ ਗੇੜਾ ਗੂੜਾ ਮਾਰ ਜਿਆ ਕਰੋ। ਜਿੰਨੀ ਤੁਸੀਂ ਮੈਨੂੰ ਮਾਇਆ ਧਨੌਰੀ ਵਾਲਿਓ ਦਿਓਗੇ, ਇਹ ਮੈਂ ਸਾਰੀ ਇਕੱਠੀ ਕਰਕੇ ਫੜ ਫੜ ਕੇ ਤੁਹਾਡੇ ਕੋਲੋਂ ਝੋਲੇ 'ਚ ਪਾਈ ਜਾਊਂਗਾ। ਜਾਣ ਸਾਰ ਗੱਡੀ 'ਚੋਂ ਉਤਰ ਕੇ ਮੈਂ ਜਾ ਕੇ ਲੰਗਰ 'ਚ ਪਾ ਦੂੰ। ਲੰਗਰ ਉਹ ਧਨੌਰੀ ਵਾਲਿਓ ਜਿਹੜਾ ਸਾਡੀ ਰਸੋਈ 'ਚ ਪੱਕਦਾ ਹੈ। ਵਾਹ ਜੀ, ਕੰਮ ਚੱਲ ਪਿਆ ਬਈ।
ਭਾਈ ਕਲੱਬ ਵਾਲਿਆਂ ਦੇ ਹੱਥਾਂ ਦੇ ਵਿੱਚ ਜਦੋਂ 10-10 ਦੇ ਨੋਟ ਹੁੰਦੇ ਆ, ਪੱਖੇ ਨੂੰ ਥੋੜਾ ਜਿਹਾ ਪਰੇ ਨੂੰ ਕਰ ਦਿਆ ਕਰੋ। Thank you, thank you, ਮਿਹਰਬਾਨੀ। ਸਾਡੇ ਬਲਵੰਤ ਸਿੰਘ ਜੀ ਧਨੌਰੀ ਤੋਂ ਸਰਪੰਚ ਸਾਹਿਬ ਬਹੁਤ ਸਾਰਾ ਮਾਣ ਦਿੰਦੇ ਆ। ਮੈਂ ਸਰਪੰਚ ਸਾਹਿਬ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਵਧਾਈਆਂ ਵੀ ਦਿੰਦਾ, ਕਿਉਂਕਿ ਇਹ ਰਲ ਮਿਲ ਕੇ ਜੇ ਕੰਮ ਚੱਲਦਾ ਹੁੰਦਾ, ਸਾਡੀ ਤਾਂ ਬੁਢੇਪਾ ਪੈਨਸ਼ਨ ਵੀ ਖਤਮ ਹੋਈ ਪਈ ਹੈ। ਹਾਂ, ਲਵਾ ਦਿਓ ਸਰਪੰਚ ਸਾਹਿਬ, ਕਹੇ ਮਤਲਬ ਤੰਗ ਜਿਹਾ ਹੋਇਆ ਵਾ ਪਰਿਵਾਰ, ਹੋਰ ਕੁਛ ਨਹੀਂ, ਹੋਰ ਕੋਈ ਗੱਲ ਨਹੀਂ। ਹਾਂ ਹਾਂ ਜੀ, ਹਾਂ ਜੀ, ਗੇੜਾ ਦੁਬਾਰੇ ਲਾ ਲਿਓ ਇੱਕ ਅੱਧਾ ਫੇਰ। ਹਾਂਜੀ ਹਾਂ, ਸਿਆਣੇ ਬੰਦੇ। ਹਾਂਜੀ ਹਾਂਜੀ। 4 ਕਿੱਲੇ ਆਪਣੇ ਹਿੱਸੇ ਦੀ, 4 ਕਿੱਲੇ ਆਪਣੇ ਹਿੱਸੇ ਦੀ ਪੈਲੀ ਠੇਕੇ ਉੱਤੇ ਚੜਾਵਾਂਗੇ, ਡਾਵਾਂਗੇ ਮੰਜੇ ਬੈਠਕ ਵਿੱਚ ਨਾਲੇ ਟੈਲੀਵਿਜ਼ਨ ਲਿਆਵਾਂਗੇ, ਡਾਵਾਂਗੇ ਮੰਜੇ ਬੈਠਕ ਵਿੱਚ ਨਾਲੇ ਟੈਲੀਵਿਜ਼ਨ ਲਿਆਵਾਂਗੇ। ਪਤਾ ਲੱਗੂ ਦੁਨੀਆਦਾਰੀ ਦਾ, ਹਾਏ ਪਤਾ ਲੱਗੂ ਦੁਨੀਆਦਾਰੀ ਦਾ, ਪਤਾ ਲੱਗੂ, ਉਹ ਪਤਾ ਲੱਗੂ ਦੁਨੀਆਦਾਰੀ ਦਾ, ਮੈਨੂੰ ਤਾਂ ਗੱਲ ਜੱਚ ਗਈ ਨੀ। ਕਾਹਤੋਂ ਹੁਣ ਮੁਖ਼ਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ। ਉਰੇ ਹੋ ਮਾੜੀ ਜੀ ਨਾ, ਕਾਹਤੋਂ ਹੁਣ ਮੁਖ਼ਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ।
ਘਿਓ ਵਾਲਾ ਡੱਬਾ ਚੱਕ ਕੇ ਮੈਂ ਜਦ ਤੇਰੀ ਦਾਲ ਵਿੱਚ ਪਾਉਂਦੀ ਵੇ, ਘਿਓ ਵਾਲਾ ਡੱਬਾ ਚੱਕ ਕੇ ਮੈਂ ਜਦ ਤੇਰੀ ਦਾਲ ਵਿੱਚ ਪਾਉਂਦੀ ਵੇ, ਕੀ ਮੱਲ ਢਾਉਣੇ ਨੇ ਬਾਪੂ ਨੇ ਮੈਨੂੰ ਵੱਡੂ ਬਹੂ ਸੁਣਾਉਂਦੀ ਵੇ, ਕੀ ਮੱਲ ਢਾਉਣੇ ਨੇ ਬਾਪੂ ਨੇ ਮੈਨੂੰ ਵੱਡੀ ਬਹੂ ਸੁਣਾਉਂਦੀ ਵੇ। ਹਾਏ ਦੁੱਧ ਦਾ ਜਦੋਂ ਗਲਾਸ ਭਰਾਂ, ਹਾਂ ਦੁੱਧ ਦਾ ਜਦੋਂ ਗਲਾਸ ਭਰਾਂ, ਦੁੱਧ ਦਾ ਜਦੋਂ ਗਲਾਸ ਭਰਾਂ, ਛੋਟੀ ਦੀ ਬੂਥੀ ਸੁੱਜਦੀ ਐ। ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ।
ਹਾਏ ਕਾਹਤੋਂ ਹੁਣ ਮੁਖ਼ਤਿਆਰ ਕੁਰੇ ਘਿਓ ਦਾਲ ਚ ਪਾਉਣੋਂ ਹਟ ਗਈ ਨੀ।
ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ।
ਕਾਹਤੋਂ ਹੁਣ ਮੁਖ਼ਤਿਆਰ ਕੁਰੇ ਘਿਉ ਦਾਲ ਚ ਪਾਉਣੋਂ ਹਟ। ਸਮਝਦਾ ਗਿਆ ਮੈਂ।
ਮੈਂ ਕੀ ਕਰਾਂ ਸਰਦਾਰਾ ਵੇ, ਨੂੰਹਾਂ ਦੀ ਘਰ ਵਿੱਚ ਪੁੱਗਦੀ ਐ।
ਸਮਝ ਗਿਆ, ਹੁਣ ਬੋਲਣ ਦੀ ਲੋੜ ਹੀ ਨਹੀਂ ਕੋਈ। ਧਨੌਰੀ ਵਾਲਿਓ ਭਾਈ ਵਾਹ। ਹਾਂ ਬਈ, ਬਜ਼ੁਰਗਾਂ ਦਾ ਸਤਿਕਾਰ।